ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀਜ਼ਮ ਸੰਬੰਧੀ ਸਾਖੀ, ਗੁਰੂ ਨਾਨਕ ਦੇਵ ਜੀ ਅਤੇ ਸੁੱਕੀ ਹੋਈ ਨਦੀ। ਗੁਰੂ ਨਾਨਕ ਸਾਹਿਬ ਜੀ ਗੋਰਖਮੱਤਾ ਪਹੁੰਚੇ, ਜੋ ਕਿ ਗੋਰਖਨਾਥ ਦੇ ਕਬੀਲੇ ਦੇ ਜੋਗੀਆਂ ਦਾ ਨਿਵਾਸ ਸਥਾਨ ਸੀ। ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ ਸਥਿਤ ਸਥਾਨ ਦੇ ਨੇੜੇ ਜੋਗੀਆਂ ਨਾਲ ਗੱਲਬਾਤ ਕੀਤੀ। ਜੋਗੀ ਗੁਰੂ ਨਾਨਕ ਦੇਵ ਜੀ ਤੋਂ ਈਰਖਾ ਕਰਦੇ ਸਨ ਅਤੇ ਗੁਰੂ ਨਾਨਕ ਦੇਵ ਜੀ ਨੂੰ ਪ੍ਰਭਾਵਿਤ ਕਰਨ ਲਈ ਆਪਣੀਆਂ ਜਾਦੂਈ ਚਾਲਾਂ ਦੀ ਵਰਤੋਂ ਕਰਨ ਦੀ ਕੋਸ਼ਿਸ਼ ਕਰਦੇ ਸਨ। ਜੋਗੀਆਂ ਨੇ ਜਾਦੂਈ ਸ਼ਕਤੀਆਂ ਦੀ ਵਰਤੋਂ ਕਰਦੇ ਹੋਏ ਇਲਾਕੇ ਦਾ ਸਾਰਾ ਪਾਣੀ ਸੁਕਾ ਦਿੱਤਾ ਅਤੇ ਗੁਰੂ ਨਾਨਕ ਦੇਵ ਜੀ ਨੂੰ ਪਾਣੀ ਵਾਪਸ ਲਿਆਉਣ ਲਈ ਚੁਣੌਤੀ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਇੱਕ ਸੋਟੀ ਚੁੱਕਣ ਅਤੇ ਮੌਜੂਦਾ ਨਾਨਕ ਸਾਗਰ ਡੈਮ ਦੇ ਉੱਤਰ ਪੂਰਬ ਵੱਲ ਨੇੜਲੇ ਦਰਿਆ 'ਤੇ ਜਾਣ ਲਈ ਕਿਹਾ। ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਉਹ ਪਿੱਛੇ ਮੁੜੇ ਬਿਨਾਂ ਸੋਟੀ ਨਾਲ ਦਰਿਆ ਨੂੰ ਆਪਣੇ ਪਿੱਛੇ ਖਿੱਚ ਲਵੇ। ਗੁਰੂ ਜੀ ਨੇ ਆਪਣੇ ਚੇਲੇ ਨੂੰ ਕਿਹਾ ਕਿ ਦਰਿਆ ਦਾ ਪਾਣੀ ਆਪਣੇ ਆਪ ਸੋਟੀ ਦੇ ਪਿੱਛੇ-ਪਿੱਛੇ ਆਵੇਗਾ। ਹਾਲਾਂਕਿ ਗੁਰੂ ਜੀ ਨੇ ਉਸ ਨੂੰ ਪਿੱਛੇ ਮੁੜਨ ਅਤੇ ਪਿੱਛੇ ਨਾ ਦੇਖਣ ਦੀ ਨਸੀਹਤ ਦਿੱਤੀ। ਭਾਈ ਮਰਦਾਨਾ ਜੀ ਨੇ ਹਿਦਾਇਤ ਦੇ ਅਨੁਸਾਰ ਹੀ ਕੀਤਾ ਅਤੇ ਦਰਿਆ ਉਸ ਦੇ ਪਿੱਛੇ-ਪਿੱਛੇ ਤੁਰ ਪਿਆ। ਜਿਵੇਂ ਹੀ ਉਸ ਨੇ ਆਪਣੀ ਸੋਟੀ ਨੂੰ ਜ਼ਮੀਨ ਉੱਤੇ ਖਿੱਚਿਆ, ਜਦੋਂ ਉਹ ਇਸ ਸਥਾਨ 'ਤੇ ਪਹੁੰਚਿਆ ਤਾਂ ਭਾਈ ਮਰਦਾਨਾ ਜੀ ਨੇ ਪਿੱਛੇ ਮੁੜ ਕੇ ਦੇਖਿਆ ਕਿ ਦਰਿਆ ਉਸ ਦੇ ਪਿੱਛੇ ਆ ਰਿਹਾ ਹੈ। ਭਾਈ ਮਰਦਾਨਾ ਜੀ ਨੂੰ ਜਿਵੇਂ ਕਿਹਾ ਗਿਆ ਸੀ, ਉਵੇਂ ਹੀ ਕੀਤਾ। ਪਰ ਜਦੋਂ ਉਹ ਮੌਜੂਦਾ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਨਾਨਕ ਮੱਤਾ ਪਹੁੰਚੇ, ਅੱਧਾ ਰਸਤਾ ਤੈਅ ਕਰਨ ਤੋਂ ਬਾਅਦ ਉਹਨਾਂ ਦੇ ਮਨ ਵਿੱਚ ਸ਼ੱਕ ਦਾ ਇੱਕ ਤੱਤ ਆ ਗਿਆ ਕਿ ਦਰਿਆ ਦਾ ਪਾਣੀ ਸੱਚਮੁੱਚ ਉਹਨਾਂ ਦੀ ਸੋਟੀ ਦੇ ਪਿੱਛੇ-ਪਿੱਛੇ ਆ ਰਿਹਾ ਸੀ। ਉਹਨਾਂ ਨੇ ਪਿੱਛੇ ਮੁੜ ਕੇ ਦੇਖਿਆ ਅਤੇ ਉਹਨਾਂ ਨੂੰ ਹੈਰਾਨੀ ਹੋਈ ਕਿ ਭਾਈ ਮਰਦਾਨਾ ਜੀ ਨੇ ਦੇਖਿਆ ਕਿ ਦਰਿਆ ਦਾ ਪਾਣੀ ਸੱਚਮੁੱਚ ਸੋਟੀ ਦੇ ਪਿੱਛੇ ਵਗ ਤੁਰਿਆ ਹੈ, ਪਰ ਪਿੱਛੇ ਮੁੜ ਕੇ ਦੇਖਣ ਤੇ ਵਗਣਾ ਬੰਦ ਹੋ ਗਿਆ ਸੀ। ਭਾਈ ਮਰਦਾਨਾ ਉਦਾਸ ਅਤੇ ਸ਼ਰਮਿੰਦਾ ਹੋ ਗਏ ਕਿ ਉਹਨਾਂ ਨੇ ਆਪਣੇ ਗੁਰੂ ਜੀ ਦੀ ਸਲਾਹ ਨਹੀਂ ਮੰਨੀ। ਜਦੋਂ ਉਹ ਗੁਰੂ ਨਾਨਕ ਸਾਹਿਬ ਜੀ ਕੋਲ ਵਾਪਸ ਆਏ ਤਾਂ ਉਹਨਾਂ ਨੇ ਪੁੱਛਿਆ ਕਿ ਦਰਿਆ ਦੇ ਪਾਣੀ ਦਾ ਕੀ ਹੋਇਆ, ਜੋ ਉਹਨਾਂ ਨੇ ਆਪਣੇ ਨਾਲ ਵਾਪਸ ਲੈ ਆਉਣਾ ਸੀ। ਡੂੰਘੀ ਮਾਫ਼ੀ ਮੰਗਦੇ ਹੋਏ ਭਾਈ ਮਰਦਾਨਾ ਜੀ ਨੇ ਉਹਨਾਂ ਨੂੰ ਕਿਹਾ ਕਿ ਗੁਰੂ ਜੀ, ਕਿ ਮੇਰਾ ਵਿਸ਼ਵਾਸ ਯਾਤਰਾ ਦੇ ਅੱਧ ਵਿਚਕਾਰ ਡਿੱਗ ਗਿਆ ਸੀ ਅਤੇ ਉਹਨਾਂ ਨੇ ਪਿੱਛੇ ਮੁੜ ਕੇ ਦੇਖ ਲਿਆ। ਫਿਰ ਦਰਿਆ ਦਾ ਪਾਣੀ ਘਟ ਗਿਆ। ਗੁਰੂ ਜੀ ਨੇ ਭਾਈ ਮਰਦਾਨਾ ਨੂੰ ਕਿਹਾ ਕਿ ਉਹਨਾਂ ਦਾ ਉਦੇਸ਼ ਉਸ ਨੂੰ ਵਿਸ਼ਵਾਸ ਦੀ ਸ਼ਕਤੀ ਦਿਖਾਉਣਾ ਸੀ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਸ਼ਕਤੀ ਉਹਨਾਂ ਦੇ ਬਚਨਾਂ ਵਿੱਚ ਸੀ, ਨਾ ਕਿ ਉਸ ਸੋਟੀ ਵਿੱਚ ਜਿਸ ਨੂੰ ਭਾਈ ਮਰਦਾਨਾ ਆਪਣੇ ਪਿੱਛੇ ਖਿੱਚ ਰਹੇ ਸਨ। ਜਦੋਂ ਨਦੀ ਨੇ ਆਪਣਾ ਵਹਾਅ ਬੰਦ ਕਰ ਦਿੱਤਾ, ਤਾਂ ਗੁਰੂ ਜੀ ਨੇ ਜੋਗੀਆਂ ਨੂੰ ਆਪਣੀਆਂ ਜਾਦੂਈ ਸ਼ਕਤੀਆਂ ਦੀ ਵਰਤੋਂ ਕਰਨ ਅਤੇ ਨਦੀ ਦਾ ਪਾਣੀ ਵਾਪਸ ਉੱਥੇ ਧੱਕਣ ਲਈ ਕਿਹਾ, ਜਿੱਥੇ ਇਹ ਪਹਿਲਾਂ ਸੀ। ਉਹਨਾਂ ਨੇ ਕਿੰਨੀ ਵੀ ਕੋਸ਼ਿਸ਼ ਕੀਤੀ, ਪਰ ਜੋਗੀ ਅਜਿਹਾ ਨਹੀਂ ਕਰ ਸਕੇ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਅਤੇ ਆਪਣੀ ਹਾਰ ਸਵੀਕਾਰ ਕਰਦੇ ਹੋਏ ਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਪਏ। ਇੱਥੇ ਇੱਕ ਬਾਉਲੀ ਬਣਵਾਈ ਗਈ। ਬਾਅਦ ਵਿੱਚ ਬਾਉਲੀ ਸਾਹਿਬ ਦੇ ਨਾਮ ਨਾਲ ਇਸ ਅਸਥਾਨ ਨੂੰ ਜਾਣਿਆ ਜਾਣ ਲੱਗਾ। ਇਹ ਇਲਾਕਾ ਹੁਣ ਨਾਨਕ ਸਾਗਰ ਡੈਮ ਦਾ ਹਿੱਸਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਸਾਖੀਆਂ ਸੁਣਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਨੂੰ ਦਬਾਓ। ਧੰਨਵਾਦ।